ਸਤਿ ਸ਼੍ਰੀ ਅਕਾਲ। ਸਾਡਾ ਗਰੁੱਪ ਦਿਲਦਾਰੀਆਂ, ਅਸੀਂ ਵੀਰ ਦਾ, ਇਹ ਵੀਰ ਦਾ ਸਦਕਾ, ਪ੍ਰਤਾਪ ਜੀ ਦਾ, ਸਾਰਾ ਸਾਡਾ ਗਰੁੱਪ ਜਿੰਨਿਆਂ ਨੂੰ ਇਹ ਚਾਰਜ ਕਰਦਾ, ਇਹੀ ਕਰਦਾ। ਤੇ ਸੁਬਾਹ ਦਾ ਜਿਹੜਾ ਸਾਨੂੰ ਲਗਨ ਲਾਈ ਹੈ, ਪ੍ਰਤਾਪ ਨੇ ਲਾਈ ਹੈ। ਅਸੀਂ ਸੁੱਤੇ ਰਹਿੰਦੇ ਸੀ ਬਿਸਤਰਿਆਂ ਦੇ ਵਿੱਚ, ਅੱਠ ਵਜੇ ਉੱਠਣਾ, ਸੱਤ ਵਜੇ ਉੱਠਣਾ, ਤੇ ਇਹਦੀਆਂ ਵੀਡੀਓ ਦੇਖਣੀਆਂ ਪ੍ਰਤਾਪ ਦੀਆਂ, ਸਾਨੂੰ ਮੋਟੀਵੇਸ਼ਨ ਹੁੰਦੀ ਵੀ ਆਪਾਂ ਵੀ ਯਾਰ ਭੱਜੀਏ। ਵੇਟ ਦੇਖੋ, ਢਿੱਡ ਬਾਹਰ ਨਿਕਲਿਆ ਪਿਆ, ਵੀ ਆਪਣਾ ਜਿਹੜਾ ਸਿਹਤ ਹੈ ਆਪਾਂ ਠੀਕ ਕਰੀਏ, ਠੀਕ ਹੈ। ਇਹੀ ਮੋਟਿਵ ਨੂੰ ਲੈਂਦੇ ਹੋਏ ਤਾਂ ਇਹਦੀ ਰੀਸ ਇੱਕ ਲੱਗਿਆ ਬੰਦਾ ਕਰਨ, ਦੋ ਲੱਗੇ ਕਰਨ, ਤਾਂ ਕਰਦੇ ਕਰਾਉਂਦੇ ਅਸੀਂ ਦਸ ਪੰਦਰਾਂ ਜਾਣੇ ਹੋ ਗਏ, ਜਿਹਦੇ ਵਿੱਚੋਂ ਪੰਜ ਚਾਰ ਬੰਦੇ ਸਾਡੇ ਅੱਗੇ ਨਿਕਲ ਗਏ ਰੋਡ ਤੇ, ਤੇ ਅਸੀਂ ਉਰੇ ਰੁੱਕ ਕੇ ਸੋਚਿਆ ਵੀ ਅੱਜ ਆਪਾਂ ਵੀਡੀਓ ਬਣਾਈਏ, ਜਿਹਦਾ ਸਦਕਾ ਵੀ ਆਪਣਾ ਜਿਹੜਾ ਵਜ਼ਨ ਹੈ, ਮੇਰਾ ਵਜ਼ਨ ਵੀ ਤਕਰੀਬਨ ਪਿਛਲੇ ਤਿੰਨ ਚਾਰ ਮਹੀਨਿਆਂ ਤੋਂ ਸਾਢੇ ਚਾਰ ਪੰਜ ਕਿਲੋ ਘਟ ਗਿਆ। ਤੇ ਬਾਕੀ ਹੁਣ ਇਧਰੋਂ ਗੱਗੀ ਦੱਸੂ ਵੀ ਕੀ ਇਹਨਾਂ ਦੇ ਵਿਚਾਰ ਨੇ।
ਮੇਰਾ ਜੀ ਦੋ ਮਹੀਨਿਆਂ 'ਚ ਪੰਜ ਕਿਲੋ ਵਜਨ ਘਟਿਆ ਜੀ।
ਹਾਂਜੀ ਪ੍ਰਤਾਪ ਜੀ।
ਹਾਂਜੀ, ਮੈਂ ਤਾਂ ਸਾਰਿਆਂ ਨੂੰ ਇਹੀ ਕਹੂੰਗਾ ਵੀ ਸਵੇਰੇ ਉੱਠ ਕੇ ਆਓ ਤੇ ਰਨਿੰਗ ਕਰੋ, ਪੰਜ ਸੱਤ ਕਿਲੋਮੀਟਰ ਰਨਿੰਗ ਭੱਜੋ ਤੇ ਫਿਰ ਐਕਸਰਸਾਈਜ਼ਾਂ ਕਰੋ, ਸਿਹਤ ਨੂੰ ਤੰਦਰੁਸਤ ਬਣਾਓ।
ਸਾਈਕਲਿੰਗ ਕਰਨੀ ਹੈ, ਇਹ ਵੀਰ ਨੂੰ ਸਾਈਕਲਿੰਗ ਦਾ ਬਹੁਤ ਸ਼ੌਕ ਹੈ। ਤਾਂ ਜਦੋਂ ਅਸੀਂ ਸਾਈਕਲਿੰਗ ਕਰਨ ਜਾਂਦੇ ਹਾਂ ਤਾਂ ਵੀਰ ਆਪਾਂ ਨੂੰ ਸਾਈਕਲ ਵੀ ਪ੍ਰੋਵਾਈਡ ਕਰਦਾ ਹੈ, ਤੇ ਮੇਰੇ ਲਈ ਵੀ ਸਾਈਕਲ ਨਹੀਂ ਹੈ ਤੇ ਕਈਆਂ ਬੰਦਿਆਂ ਸਾਡੇ ਲਈ ਵੀ ਸਾਈਕਲ ਹੈ ਨਹੀਂ।
ਚਲੋ ਜੀ ਅਮਨ ਜੀ।
ਇਹ ਬਾਈ ਦੀ ਦੁਕਾਨ ਹੈ ਸਾਈਕਲਾਂ ਦੀ, ਤੇ ਸਾਨੂੰ ਸਾਈਕਲ ਦਿੰਦਾ, ਮੋਟੀਵੇਸ਼ਨ ਕਰਦਾ। ਕਦੇ ਸਾਨੂੰ ਇੱਧਰ ਧਨੌਲੇ ਵੱਲ ਨੂੰ ਲੈ ਕੇ ਜਾਂਦਾ, ਕਦੇ ਮਸਤੂਆਣਾ ਸਾਹਿਬ ਜਾਂਦੇ ਹਾਂ ਅਸੀਂ, ਤਾਂ ਕਿ ਜਿਹੜੇ ਲਗਨ ਹੈ ਉਹ ਲੱਗੀ ਰਹੇ। ਕਿਸੇ ਵੀ ਜਦੋਂ ਚੇਂਜ ਨਹੀਂ ਹੋ ਜਾਂਦਾ ਵੀ ਆਪਾਂ ਰੋਜ਼ ਭੱਜ ਰਹੇ ਹਾਂ, ਅਗਲੇ ਦਿਨ ਚੇਂਜ ਕਰ ਦਿੰਦੇ ਹਾਂ ਸਾਈਕਲਿੰਗ ਤੇ, ਜਾਂ ਕਦੇ ਫਿਰ ਤੁਰਦੇ ਹਾਂ, ਫਿਰ ਕਦੇ ਕਦਾਈ ਅਸੀਂ ਐਕਸਰਸਾਈਜ਼ ਕਰਦੇ ਹਾਂ ਵਧੀਆ। ਤੇ ਹੁਣ ਇਹ ਛੋਟਾ ਵੀਰ ਇਹ ਵੀ ਦੱਸੂ।
ਸਤਿ ਸ਼੍ਰੀ ਅਕਾਲ ਜੀ। ਮਤਲਬ ਕਿ ਅਸੀਂ ਮੈਂ ਪ੍ਰਤਾਪ ਵੀਰ ਨਾਲ ਜੁੜਿਆ ਬਹੁਤ ਟਾਈਮ ਦਾ ਜੀ, ਠੀਕ ਹੈ। ਅਸੀਂ ਆ ਰਹੇ ਰਨਿੰਗ ਕਰ ਰਹੇ ਹਾਂ, ਠੀਕ ਹੈ। ਅਤੇ ਮਤਲਬ ਕਿ ਮਤਲਬ ਕਿ ਅਸੀਂ ਭੱਜਦੇ ਹਾਂ ਸੁਬਾਹ, ਮਤਲਬ ਕਿ ਸਰੀਰ ਫਿੱਟ ਰਹਿੰਦਾ, ਕੰਮ ਦੇ ਵਿੱਚ ਵੀ ਤੰਦਰੁਸਤੀ ਆਉਂਦੀ ਹੈ ਬਹੁਤ ਜ਼ਿਆਦਾ। ਪਹਿਲਾਂ ਮਤਲਬ ਕਿ ਹੱਡ ਗੋਡੇ ਦੁਖਦੇ ਰਹਿੰਦੇ ਸੀ ਕੰਮ ਸਾਰਾ ਦਿਨ ਖੜ੍ਹੇ ਰਹਿਣ ਕਰਕੇ, ਅਤੇ ਹੁਣ ਕੋਈ ਪ੍ਰੋਬਲਮ ਨਹੀਂ ਹੈਗੀ। ਮਤਲਬ ਕਿ ਪੂਰੀ ਮਤਲਬ ਕਿ ਲਗਨ ਨਾਲ ਬਾਈ ਸਾਨੂੰ ਟ੍ਰੇਨਿੰਗ ਦਿੰਦਾ ਗਾ, ਕਿਵੇਂ ਕਿਵੇਂ ਕੰਮ ਕਰਨਾ ਸਾਰਾ ਕੁਛ ਜੀ। ਅਤੇ ਬਾਕੀ ਗਗਨ ਬਾਈ ਦੱਸਣਗੇ ਤੁਹਾਨੂੰ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਾਈ ਮੈਨੂੰ ਸਾਢੇ ਤਿੰਨ ਮਹੀਨੇ ਹੋ ਗਏ, ਸਾਢੇ ਤਿੰਨ ਮਹੀਨੇ ਵਿੱਚ ਮੈਂ ਸਾਢੇ ਸੱਤ ਕਿਲੋ weight ਘਟਾਇਆ। ਕੋਈ ਪ੍ਰੋਟੀਨ ਲੈਤਾ, ਕੁਛ ਵੀ ਨਹੀਂ, ਤੇ ਵਧੀਆ ਐਨ ਸਵੇਰੇ ਚਾਰ ਵਜੇ ਉੱਠ ਕੇ ਸਾਢੇ ਛੇ ਵਜੇ ਗਰਾਊਂਡ ਦੇ ਵਿੱਚ ਲਾਉਣਾ ਝੱਟ। ਬਾਕੀ ਬਾਈ ਹੁਣੀ ਪੂਰਾ ਮੋਟੀਵੇਟ ਕਰਦਾ ਸਾਰਿਆਂ ਨੂੰ।
ਬਿਲਕੁਲ ਜੀ, ਜਿਸ ਦਿਨ ਦੇ ਅਸੀਂ ਆਉਣ ਲੱਗਿਆ, ਸਾਡੇ ਜਿਹੜੇ ਮੇਰੇ ਗੋਡੇ ਵੀ ਦੁਖਦੇ ਸੀ, ਕਿਉਂ ਉਮਰ ਦੇ ਹਿਸਾਬ ਨਾਲ ਮੇਰੀ ਤਕਰੀਬਨ ਚੁਰੰਜਾ ਪਚਵੰਜਾ ਸਾਲ ਦੀ ਉਮਰ ਹੈ, ਪਰ ਜਿੱਦਾਂ ਦੇ ਭੱਜਣ ਲੱਗੇ ਆ ਗੋਡੇ ਮੋਢੇ ਸਾਰੇ ਦਰਦ ਦੂਰ।
ਧੰਨਵਾਦ ਜੀ।
ਤੇ ਗੱਗੀ ਸਾਡਾ ਛੋਟਾ ਵੀਰ, ਇਹ ਵੀ ਸਾਨੂੰ ਬੜਾ ਐਕਸਰਸਾਈਜ਼ ਦਾ ਇਹਨੂੰ ਲਾਈਨ ਵਾਈਜ਼ ਕਰਾਉਂਦਾ, ਤਾਂ ਸਾਰੇ ਅਸੀਂ ਲੱਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਹਾਂਜੀ ਦੋਸਤੋ, ਹੁਣ ਸਾਡੇ ਬਾਈ ਵਿਕਰਮਜੀਤ ਜੀ, ਉਹ ਵੀ ਆਪਣੇ ਵਿਚਾਰ ਦੱਸਣਗੇ।
ਹਾਂਜੀ ਬਾਈ ਜੀ, ਜਿਵੇਂ ਸਾਡਾ ਦੁੱਟ ਸਾਹਿਬ ਨੇ ਪਹਿਲਾਂ ਦੱਸਿਆ, ਦਿਲਦਾਰੀਆਂ ਗਰੁੱਪ ਹੈ ਸਾਡਾ। ਅਸੀਂ ਸਾਰੇ ਲੌਂਗੋਵਾਲ ਤੋਂ ਬਿਲੋਂਗ ਕਰਦੇ ਹਾਂ ਔਰ ਸਵੇਰੇ ਸਲਾਈਡ ਦੇ ਵਿੱਚ ਸਾਡੇ ਕਾਲਜ ਦੇ ਵਿੱਚ ਅਸੀਂ ਐਕਸਰਸਾਈਜ਼ ਕਰਨ ਤੁਰਨ ਫਿਰਨ ਆਉਂਦੇ ਹਾਂ। ਇਹਦਾ ਸਾਰਾ ਜਿਹੜਾ ਸਿਹਰਾ ਉਹ ਜਾਂਦਾ ਹੈ ਬਾਈ ਪ੍ਰਤਾਪ ਸਿੰਘ ਚਹਿਲ ਜੀ ਨੂੰ, ਕਿਉਂਕਿ ਸਿਹਤ ਦਾ ਦੂਜਾ ਨਾਮ ਹੈ ਪ੍ਰਤਾਪ ਸਿੰਘ ਚਹਿਲ। ਇਹਨਾਂ ਨੂੰ ਨਸ਼ਾ ਇਹ ਚੀਜ਼ ਦਾ ਕਿ ਨਾ ਆਪ ਤਾਂ ਤੰਦਰੁਸਤ ਰਹਿਣ ਹੀ, ਨਾਲ ਲੋਕਾਂ ਨੂੰ ਵੀ ਜੋੜਨ। ਨਿਰਸਵਾਰਥ ਸੇਵਾ ਦਾ ਜੇ ਕਿਸੇ ਨੇ ਨਮੂਨਾ ਦੇਖਣਾ ਤਾਂ ਇਹਨਾਂ ਕੋਲ ਆ ਕੇ ਦੇਖ ਸਕਦੇ ਹੋ। ਰੋਜ਼ ਸਾਨੂੰ ਸਵੇਰੇ ਚਾਰ ਵਜੇ ਫੋਨ ਕਰ ਕਰ ਹੁੱਜਾਂ ਮਾਰ ਮਾਰ ਉਠਾਉਂਦੇ ਨੇ, ਇੱਥੇ ਲੈ ਕੇ ਆਉਂਦੇ ਨੇ। ਐਤਵਾਰ ਨੂੰ ਅਸੀਂ ਸਾਈਕਲਿੰਗ ਕਰਦੇ ਹਾਂ, ਸਾਰਿਆਂ ਨੂੰ ਸਾਈਕਲ ਮੰਗ ਕੇ ਦਿੰਦੇ ਨੇ। ਦੇਖੋ, ਅਸੀਂ ਐਡੇ ਢਿੱਲੜ ਹਾਂ, ਅਸੀਂ ਆਪਦੇ ਵਾਸਤੇ ਨਹੀਂ ਕੁਛ ਕਰਨ ਨੂੰ ਤਿਆਰ, ਇਹ ਸਾਡੇ ਵਾਸਤੇ ਕਰ ਰਹੇ ਨੇ। ਸੋ ਬਹੁਤ ਵਧੀਆ ਗੱਲ ਹੈ। ਆਪਾਂ ਸਾਰੇ ਗਾਣਾ ਸੁਣਦੇ ਹਾਂ ਕਿ ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਹੈ। ਉਹ ਸੁਣਦੇ ਹੀ ਆ, ਇਕੱਲਾ ਫੋਲੋ ਨਹੀਂ ਕਰਦੇ। ਮੈਂ ਆਪਣੇ ਤੇ ਲਾ ਕੇ ਗੱਲ ਕਰਦਾ, ਕਿਸੇ ਨੂੰ ਨਹੀਂ ਕਹਿੰਦਾ। ਇਹਦਾ ਫਰਕ ਤੁਸੀਂ ਦੇਖ ਸਕਦੇ ਹੋ ਵੀ ਪ੍ਰਤਾਪ ਸਿੰਘ ਸਤੱਤਰ ਮਾਡਲ ਹੈ, ਮੈਂ ਛਿਹੱਤਰ ਮਾਡਲ ਹਾਂ। ਮੇਰੇ ਤੋਂ ਤਕਰੀਬਨ ਡੇਢ ਕੁ ਸਾਲ ਛੋਟੇ ਨੇ। ਜੇ ਮੈਂ ਕਹਿਦਾ ਕਿਸੇ ਨੂੰ ਕਹਿਦਾ ਵੀ ਮੇਰਾ ਬੇਟਾ ਭਾਈ, ਇਹਨੂੰ ਰਿਸ਼ਤਾ ਲੈਣਾ ਮੈਂ, ਤਾਂ ਰਿਸ਼ਤੇ ਵਾਲੇ ਵੀ ਫੱਟ ਆ ਜਾਣਗੇ ਤੇ ਬੇਟਾ ਵੀ ਮੇਰਾ ਮੰਨ ਲੈਣਗੇ। ਇਹ ਸਾਰਾ ਵਰਜਿਸ਼ ਦਾ, ਖਾਣ ਪੀਣ ਦਾ, ਐਕਸਰਸਾਈਜ਼ ਦਾ ਫਰਕ ਹੈ। ਸੋ ਅਸੀਂ ਫੋਲੋ ਕਰਦੇ ਹਾਂ ਇਹਨਾਂ ਨੂੰ, ਬਣ ਤਾਂ ਨਹੀਂ ਮੇਰੇ ਖਿਆਲ ਇਹ ਜਨਮ ਅਸੀਂ ਸਕਦੇ ਇਹਨਾਂ ਵਰਗੇ, ਪਰ ਚਲੋ ਜੇ ਕਿਣਕਾ ਮਾਤਰ ਵੀ ਅਸੀਂ ਫੋਲੋ ਕਰ ਲਿਆ, ਇਹਨਾਂ ਦੀਆਂ ਹੁੱਜਾਂ ਮਾਰੀਆਂ ਸਫਲ ਹੋ ਜਾਣਗੀਆਂ ਔਰ ਅਸੀਂ ਵੀ ਰਹਿੰਦੇ ਸਾਹ ਨੇ ਜਿਹੜੇ ਉਹ ਤੰਦਰੁਸਤੀ ਨਾਲ ਗੁਜ਼ਾਰ ਲਾਂਗੇ। ਬਹੁਤ ਬਹੁਤ ਧੰਨਵਾਦ ਆ ਸਾਰੇ ਗਰੁੱਪ ਦਾ, ਬਾਈ ਜਗਦੀਸ਼ ਦੁਲਟ ਜੀ ਉਹਨਾਂ ਦਾ।
ਬਿਲਕੁਲ। ਚੱਲ ਬੋਲ ਵੀ।
ਸਤਿ ਸ਼੍ਰੀ ਅਕਾਲ ਜੀ। ਮੈਨੂੰ ਮਹੀਨਾ ਹੋ ਗਿਆ, ਮਹੀਨੇ 'ਚ ਮੈਂ ਦੋ ਕਿਲੋ weight ਘਟਾਇਆ, ਉਹ ਵੀ ਬਾਈਆਂ ਦੇ ਸਦਕੇ, ਕਿਉਂਕਿ ਜੇ ਮਿਹਨਤ ਕਰਦੇ ਆ ਇੰਨਾ ਸਿਰ ਤੇ ਕਰਦੇ ਆ।
ਧੰਨਵਾਦ ਜੀ।
ਜੰਪਿੰਗ ਨਹੀਂ ਲੱਗੀ ਸੀ ਪਹਿਲਾਂ, ਤਾਂ ਲਾਉ ਮਾਂਗਰ ਵੀ ਘੁਮਾ ਦੂੰਗਾ। ਕੋਚ ਸਾਹਿਬ ਉਧਰ ਸੁੱਕੇ ਚਲਾ ਰਹੇ ਨੇ ਸਾਡੇ ਸਾਡੇ ਕੋਚ ਸਾਹਿਬ ਨੇ ਜਿਹੜੇ ਉਹ ਉਧਰ ਸੁੱਕੇ ਚਲਾ ਰਹੇ ਨੇ ਜੀ, ਤੇ ਅਸੀਂ ਭਾਈ ਇੱਧਰ ਗਰਾਊਂਡ ਤੇ ਹੋਏ।
ਠੀਕ ਹੈ,
ਚਲੋ ਹੁਣ ਜੰਪਿੰਗ ਚੱਕੋ।
ਹੁਣ ਬਣਾਈ ਨਾ।
ਚਲੋ ਦੂਈ ਉੱਪਰ ਤੜੀ ਵਾਲੀ। ਫਿਰ ਪਿੱਛੋਂ ਨਿਕਲ ਆਈ।
ਬਸ ਬਸ ਠੀਕ ਹੈ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਚਲੋ ਵੀਹ ਥੱਲੇ ਵੀ। ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ। ਕੱਟ ਦੇ। ਚੌਦਾਂ, ਪੰਦਰਾਂ, ਸੋਲਾਂ,
ਕਰ ਲੈ ਤੂੰ, ਤੇਰਾ ਕੀ ਜਵਾਬ ਲੱਗਦਾ?
ਸਤਾਰਾਂ, ਅਠਾਰਾਂ, ਉੱਨੀ,
ਖੜਾ ਨਹੀਂ ਸਭ ਤੋਂ ਵੱਧ ਮਾਰਦਾ, ਖੜਾ ਨਹੀਂ ਸਭ ਤੋਂ ਵੱਧ ਮਾਰਦਾ।
ਵੀਹ। ਪੈਰਾਂ ਬਾਹਰ ਹੋਏ, ਪੈਰਾਂ ਬਾਹਰ। ਆਵਾਂਗੇ ਇਹ ਵੀ ਬਸ ਤੂੰ ਤਾਂ ਦਸ ਉਹਦੀ ਬਣਾ ਲਿਆ ਫਿਰ ਦਸ। ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਦਸ,
ਹੈਲੋ।
ਦੋ, ਇੱਕ,
ਇੱਕ, ਦੋ, ਇੱਕ, ਦੋ, ਇੱਕ, ਦੋ, ਇੱਕ, ਦੋ, ਇੱਕ, ਦੋ, ਇੱਕ, ਦੋ।
ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਤੇਰੀ ਬਸ।